ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਸਸਤੇ ਭਾਅ ਵਾਲੇ ਪਸ਼ੂ ਲੈ ਕੇ ਆਏ ਆ ਤੇ ਬਾਈ ਗੁਰਮੀਤ ਦੇ ਕੋਲੇ ਆਪਾਂ ਖੜੇ ਆ, ਪਿੰਡ ਪੂਹਲਾ ਜੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਦਾ ਜਿਹੜਾ ਘਰ ਹੈ ਦਾਣਾ ਮੰਡੀ ਦੀ ਬੈਕ ਸਾਈਡ ਆਪਾਂ ਕਹਿ ਸਕਦੇ ਹਾਂ ਘਰ ਹੈ ਤੇ ਬਾਜੀਗਰ ਬਸਤੀ ਦੇ ਵਿੱਚ ਦੋ ਨਗ ਲੈ ਕੇ ਆਏ ਆ। ਇੱਕ ਮਿੱਤਰੋ ਤਾਜੀ ਸੂਈ ਵੀ ਆ ਤੇ ਇੱਕ ਧੋਕੜ ਗੱਭਣ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਤੇ ਜੇ ਆਪਾਂ ਤਾਜੀ ਸੂਈ ਜਰਸੀ ਦੀ ਗੱਲ ਕਰੀਏ ਮਿੱਤਰੋ, ਕੱਦ ਛੋਟੇ ਦੀ ਹੈ। ਕਈ ਭਰਾ ਅਗਲਾ ਆ ਕੇ ਕਹੇ ਵੀ ਇਹਦੇ ਵਿੱਚ ਕੁਛ ਨਿਕਲਿਆ ਨਹੀਂ, ਕਿਉਂਕਿ ਫਿਰ ਆਪਾਂ ਕਹਿਣਾ ਵੀ ਛੋਟੇ ਕੱਦ ਦੀ ਹੈ, ਸਿਹਤ ਪੱਖੋਂ ਫਿੱਕੀ ਹੈ ਤੇ ਦੁੱਧ ਕਿੰਨਾ ਕੁ ਹੈ, ਕਦੋਂ ਸੂਈ ਹੈ, ਇਹਦੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਹਾਂ ਬਾਈ ਗੁਰਮੀਤ, ਕੀ ਹਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਸਿਹਤਾਂ? ਤੇ ਜਿਹੜੀ ਆਪਾਂ ਇਹ ਪਹਿਲਾ ਪਹਿਲੇ ਸੂਏ ਸੂਈ ਵੀ ਹੈ ਜੀ, ਕਦੋਂ ਕਦੀ ਸੂਈ ਵੀ ਆ, ਕਿੰਨਾ ਕੁ ਦੁੱਧ ਹੈ,
ਹਾਂਜੀ, ਪਹਿਲਾ ਸੂਆ। ਇਹਨੂੰ ਹਫ਼ਤਾ ਹੋ ਗਿਆ ਸੂਈ। ਦੁੱਧ ਦਸ ਕਿਲੋ ਚੋਣ ਦਾ ਇਹ ਥੱਲੇ ਹੁਣ।
ਬੱਚੇ ਸਣੇ?
ਨਹੀਂ, ਬੱਚੇ ਤੋਂ ਬਗੈਰ ਪੰਜ ਕਿਲੋ ਚੋਣ ਦਾ ਹੋਊ।
ਓਕੇ, ਮੰਨ ਲਾ ਵੀ ਹੈਗਾ ਗਿਆਰਾਂ ਬਾਰਾਂ ਕਿਲੋ।
ਹਾਂਜੀ ਹਾਂਜੀ, ਪਿੱਛੇ ਬੱਚੀ ਆ।
ਮੰਗਰ ਬੱਸੀ ਆ ਮਿੱਤਰੋ ਐਚ ਐਫ ਤੇ ਆਪ ਛੋਟੇ ਕੱਦ ਦੀ ਹੈ ਤੇ ਥਾਂਲੇ ਵੀ ਦੀ ਪੂਰੀ ਸਾਫ਼ ਆ। ਵੈਸੇ ਤਸੱਲੀ ਤੁਸੀਂ ਖੁਦ ਕਰਨੀ ਹੈ। ਕੀ ਰੇਟ ਕਰਤਾ ਜਿਹਦਾ ਆਪਾਂ?
ਰੇਟ ਇਹਦਾ ਅਠੱਤੀ ਹਜ਼ਾਰ ਆ ਜੀ।
ਅਠੱਤੀ ਹਜ਼ਾਰ।
ਹਾਂਜੀ,
ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਹਿਮਾਚਲ ਵਾਲੀ ਜਰਸੀ ਕਹਿ ਸਕਦੇ ਆਪਾਂ ਮਿੱਤਰੋ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਆਇਓ। ਤੇ ਦੁੱਧ ਬਾਈ ਕਹਿੰਦਾ ਵੀ ਚੋਣ ਦਾ ਦਸ ਲੀਟਰ ਹੈ, ਮੰਨ ਲਾ ਵੀ ਗਿਆਰਾਂ ਬਾਰਾਂ ਕਿੱਲੋ ਦਾ ਅੰਦਾਜ਼ਾ ਹੋਵੇਗਾ ਹੀ, ਬੱਚੇ ਤੋਂ ਬਿਨਾਂ ਦਸ ਕਿੱਲੋ ਹੈ। ਸਿੰਗ ਜ਼ਰੂਰ ਆ। ਫਿਰ ਆਪਾਂ ਕਹਿਣਾ ਵੀ ਜਿਹੜੇ ਭਰਾ ਨੇ ਥੋੜ੍ਹੇ ਦੁੱਧ ਦੀ ਖਾਤਰ ਜ਼ਰੂਰਤ ਹੈ, ਉਹਦੀ ਖਾਤਰ ਮਿੱਤਰੋ ਚੰਗੀ ਹੈ, ਜਿਨ੍ਹਾਂ ਦੇ ਦੋ ਚਾਰ ਜੀ ਹੁੰਦੇ ਨੇ। ਤੇ ਹਾਂਜੀ, ਰੇਟ ਇਹਦਾ ਆਪਾਂ ਅਠੱਤੀ ਹਜ਼ਾਰ, ਮਾਣ ਤਾਣ ਹੋ ਜੂ।
ਰੇਟ ਇਹਦਾ ਅਠੱਤੀ ਹਜ਼ਾਰ ਆ ਜੀ। ਮਾਨ ਤਾਨ ਕਰ ਦਿਆਂਗੇ।
ਓਕੇ। ਤੇ ਦੂਜੇ ਨੰਬਰ ਤੇ ਤੋਕੜ ਗੱਭਣ, ਇਹਦਾ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ। ਪੰਜ ਪੰਜ ਕਿਲੋ ਦੁੱਧ ਆ, ਸੱਤਵਾਂ ਮਹੀਨਾ ਲੱਗਿਆ ਹੋਇਆ ਇਹਨੂੰ।
ਹਾਂਜੀ, ਪਹਿਲਾ ਸੂਆ ਸੂਈ ਵੀ ਆ, ਮਤਲਬ ਦੁੱਧ ਛੱਡਣ ਵਾਲੀ ਆ ਹੁਣ ਤਾਂ।
ਹਾਂਜੀ, ਛੱਡਣ ਵਾਲੀ ਹੈ।
ਹਾਂ, ਖੋਲ ਕੇ ਤੋਰੋ ਜੀ ਇਹਨੂੰ ਵੀ। ਦੂਜੇ ਸੂਏ ਦੀ ਖਾਤਰ ਮਿੱਤਰੋ ਗੱਭਣ ਆ, ਪਹਿਲੇ ਸੂਏ ਸੂਈ ਵੀ ਆ, ਪੰਜ ਕਿੱਲੋ ਬਾਈ ਕਹਿੰਦਾ ਵੀ ਦੁੱਧ ਆ, ਸੱਤ ਮਹੀਨਿਆਂ ਦੀ ਗੱਭਣ ਆ। ਇਹ ਤੋਂ ਬਾਅਦ ਮਿੱਤਰੋ ਡਰਾਈ ਹੋਣਾ, ਪੰਜ ਸੱਤ ਦਸ ਦਿਨਾਂ 'ਚ, ਵੀਹ ਦਿਨਾਂ ਤਾਈਂ ਇਹ ਮੰਨ ਲਾ ਛੱਡੀ ਜਾਣੀ ਹੈ। ਥਣ ਲੇਵੇ ਦੀ ਬਣਤਰ ਵੈਸੇ ਸੋਹਣੀ ਹੈ ਤੇ ਕੋਈ ਭੂਰ ਸਿੱਟਾ ਸਰਲਾ ਤਾਂ ਨਹੀਂ?
ਕੋਈ ਭੂਰ ਛੱਟਾ ਨਹੀਂ, ਗਰੰਟੀ ਹੋਊ ਆਪਣੀ। ਫਾਰਮ ਵਾਲੀ ਗਾਂ ਚੌਵੀ ਪੱਚੀ ਕਿਲੋ ਦੁੱਧ ਦਿੱਤਾ ਹੋਇਆ ਇਹਨੇ।
ਓਕੇ ਜੀ, ਓਕੇ। ਸੋ ਸਿਹਤ ਪੱਖੋਂ ਮਿੱਤਰੋ ਇਹ ਸੋਹਣੀ ਹੈ, ਕਿਉਂਕਿ ਹੁਣ ਇਦੋਂ ਬਾਅਦ ਹੀ ਇਹਨੇ ਸਾਂਭਣਾ, ਕਿਉਂਕਿ ਸੱਤਵਾਂ ਮਹੀਨਾ ਲੱਗਿਆ, ਦੋ ਮਹੀਨੇ ਸਾਂਭ ਜਾਣੀ ਆ ਤਾਂ ਮਿੱਤਰੋ ਇਹਨੇ ਸੋਹਣੀ ਬਣ ਜਾਣਾ। ਰੇਟ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਸੰਤਾਲੀ ਹਜ਼ਾਰ ਹੈ ਜੀ।
ਸੰਤਾਲੀ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਛਿਹੱਤਰ ਦੋ ਸੌ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ, ਇਕਾਨਵੇਂ ਜ਼ੀਰੋ ਜ਼ੀਰੋ ਛੇ।
ਛਿਹੱਤਰ ਦੋ ਉਣਹੱਤਰ ਇਕਾਨਵੇਂ ਜ਼ੀਰੋ ਜ਼ੀਰੋ ਛੇ।
ਹਾਂਜੀ,
ਸੋ ਦੋ ਨਗ ਫਿਰ ਆਪਾਂ ਕਹਿੰਦੇ ਵੀ ਵਿਕਾਊ ਆ ਪਿੰਡ ਪੂਹਲਾ ਜੀ ਬਾਈ ਗੁਰਮੀਤ ਦੇ ਕੋਲੇ। ਇੱਕ ਫਿਰ ਆਪਾਂ ਕਹਿੰਦੇ ਵੀ ਤਾਜ਼ੀ ਸੂਈ ਆ ਪੰਜ ਹਫ਼ਤੇ ਸੱਤ ਦਸ ਦਿਨਾਂ ਦੀ, ਜਿਹਦੇ ਮਗਰ ਬੱਸੀ ਆ ਤੇ ਦੁੱਧ ਚੋਣ ਦਾ ਬਾਈ ਕਹਿੰਦਾ ਵੀ ਦਸ ਲੀਟਰ ਆ। ਦੋਨੇ ਦਰਮਿਆਨੇ ਭਾਅ ਵਾਲੇ ਨੇ, ਕਿਉਂਕਿ ਕਾਫੀ ਜਿਹੜੇ ਫੋਨ ਆ ਰਹੇ ਸੀ ਵੀ ਮਹਿੰਗੇ ਪਸ਼ੂ ਦਿਖਾ ਰਹੇ ਹੋ ਤੇ ਸਸਤੇ ਵੀ ਦਿਖਾ ਦਿਆ ਕਰੋ, ਉਹਨਾਂ ਦੀ ਖਾਤਰ ਮਿੱਤਰੋ ਇਹ ਦੋਨੇ ਚੰਗੇ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ, ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ।